Dera Beas ਮੁਖੀ ਦੇ ਨਾਲ ਵਾਰਿਸ ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ jasdeep singh gill ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਇੱਕ ਤਸਵੀਰ ਦੇ ਨਾਲ ਹੀ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ, ਜਿਸ 'ਚ ਕਿਹਾ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੌਜੂਦਾ ਮੁਖੀ ਨੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਅਤੇ ਨਾਮਦਾਨ ਦਿੰਦੇ ਰਹਿਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਬਿਲਕੁਲ ਠੀਕ ਹੈ। Dera Beas ਦੇ ਵੱਲੋਂ ਆ ਸਟੇਟਮੈਂਟ ਜਾਰੀ ਕੀਤੀ ਗਈ ਹੈ। jasdeep singh gill ਸਾਰੀਆਂ ਜੋ ਨੇ ਸੁਸਾਇਟੀਆਂ ਦੇ ਸਰਪ੍ਰਸਤ ਨਿਯੁਕਤ ਕੀਤੇ ਗਏ ਨੇ। jasdeep singh gill ਸਰਪ੍ਰਸਤ ਵਜੋਂ ਸਾਰੇ ਕੰਮ ਕਰਨਗੇ। ਜਸਦੀਪ ਸਿੰਘ ਦੀ ਗਿੱਲ ਭਵਿੱਖ ਵਿੱਚ ਸਤਸੰਗ ਗੁਰੂ ਹੋਣਗੇ। ਉਸ ਤੋਂ ਬਾਅਦ ਹੀ ਨਾਮਦਾਨ ਦੇਣ ਦਾ ਅਧਿਕਾਰ ਉਹਨਾਂ ਨੂੰ ਹੋਵੇਗਾ। ਤਦੋਂ ਤੱਕ ਆਪ ਜੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੇ ਨਾਲ ਨਿਰਧਾਰਿਤ ਅਤੇ ਹੋਰ ਸਤਸੰਗਾਂ ਵਿੱਚ ਹਾਜ਼ਰੀ ਭਰਦੇ ਰਹਿਣਗੇ ਤੇ ਮੌਜੂਦਾ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੀ ਜੋ ਨਾਮਦਾਨ ਹੈ ਉਹ ਦਿੱਤਾ ਜਾਏਗਾ। ਪਹਿਲੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਪਹਿਲੀ ਤਸਵੀਰ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਤਸਵੀਰ 'ਚ ਵੇਖੇ ਜਾ ਸਕਦੇ ਨੇ, ਨਾਲ ਉਹਨਾਂ ਦੇ jasdeep singh gill ਹੈ। ਪਹਿਲੀ ਤਸਵੀਰ ਜੋ ਹੈ ਜਾਰੀ ਕੀਤੀ ਗਈ ਹੈ। ਕੱਲ ਦੁਪਹਿਰੇ ਹੀ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ। ਹਾਲਾਂਕਿ ਉਸ 'ਚ ਕਿਹਾ ਗਿਆ ਸੀ ਕਿ ਜੋ jasdeep singh gill ਨੇ ਉਹਨਾਂ ਨੂੰ ਉੱਤਰਾਅਧਿਕਾਰੀ ਥਾਪ ਦਿੱਤਾ ਗਿਆ ਹੈ, ਪਰ ਦੇਰ ਸ਼ਾਮ ਆ ਸਟੇਟਮੈਂਟ ਜਾਰੀ ਕੀਤੀ ਗਈ ਹੈ ਕਿ ਜੋ ਗੁਰਿੰਦਰ ਸਿੰਘ ਢਿੱਲੋਂ ਨੇ ਉਹੀ ਜੋ ਡੇਰਾ ਦੇ ਮੁਖੀ ਰਹਿਣਗੇ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜੋ ਹੈ ਆਪਣਾ ਉੱਤਰਾਅਧਿਕਾਰੀ ਐਲਾਨ ਦਿੱਤਾ ਜਾਏਗਾ। ਹਾਲਾਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਮੌਜੂਦਾ ਮੁਖੀ ਨੇ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ, ਆ ਗੱਲ ਕਲੀਅਰ ਕਰ ਦਿੱਤੀ ਗਈ ਹੈ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਅਤੇ ਨਾਮਦਾਨ ਦਿੰਦੇ ਰਹਿਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਬਿਲਕੁਲ ਹੀ ਠੀਕ ਹੈ। jasdeep singh gill ਸਾਰੀਆਂ ਜੋ ਨੇ ਸੁਸਾਇਟੀਆਂ ਦੇ ਸਰਪ੍ਰਸਤ ਨਿਯੁਕਤ ਕੀਤੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦਰਸ਼ਨ, ਇਸ ਗੱਲ ਨੂੰ ਹੁਣ ਕਲੀਅਰ ਕਰ ਦਿੱਤਾ ਗਿਆ ਹੈ ਕਿ ਜੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹੀ ਡੇਰਾ ਮੁਖੀ ਰਹਿਣਗੇ। ਆਉਣ ਵਾਲੇ ਸਮੇਂ 'ਚ ਅਸੀਂ ਕਹਿ ਸਕਦੇ ਹਾਂ ਕਿ ਸਕਸੈਸਰ ਜੋ ਨੇ ਉਹ ਨਿਯੁਕਤ ਕੀਤੇ ਗਏ ਨੇ jasdeep singh gill.
ਜੀ ਬਿਲਕੁਲ ਸਰਬਜੋਤ, ਜੋ ਡੇਰੇ ਵੱਲੋਂ ਪਹਿਲਾ ਬਿਆਨ ਸੀਗਾ ਉਸ ਤੋਂ ਬਾਅਦ ਜਿਹੜਾ ਦੂਸਰਾ ਬਿਆਨ ਆਇਆ ਹੈਗਾ ਉਸ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਗਿਆ ਔਰ ਡੇਰੇ ਨੇ ਬਕਾਇਦਾ ਇਹਦੇ ਵਾਸਤੇ ਸਰਕੂਲਰ ਜਾਰੀ ਕਰਕੇ ਵੀ ਦੱਸ ਦਿੱਤਾ ਹੈਗਾ ਕਿ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਜਿਹੜੇ ਨੇ ਉਹ ਮੌਜੂਦਾ ਸੰਤ ਸਤਿਗੁਰੂ ਹਨ ਤੇ ਬਿਲਕੁਲ ਠੀਕ ਠਾਕ ਹਨ, ਕਿਉਂਕਿ ਸੰਗਤ ਦੇ ਵਿੱਚ ਕੱਲ ਦੀ ਇਸ ਖਬਰ ਤੋਂ ਬਾਅਦ ਕਾਫੀ ਤਰ੍ਹਾਂ ਦੀ ਕਸ਼ਮਕਸ਼ ਹੁੰਦੀ ਹੈ, ਕਾਫੀ ਤਰ੍ਹਾਂ ਦੇ ਮਨ ਦੇ ਵਿੱਚ ਵਿਚਾਰ ਹੁੰਦੇ ਨੇ, ਤਾਂ ਅਜਿਹਾ ਸਾਰਾ ਕੁਝ ਹੋ ਰਿਹਾ ਸੀਗਾ। ਲੇਕਿਨ ਉਹਦੇ ਤੋਂ ਬਾਅਦ ਡੇਰੇ ਵੱਲੋਂ ਵੀ ਸਾਫ਼ ਕਰ ਦਿੱਤਾ ਗਿਆ ਕਿ ਬਾਬਾ ਜੀ ਬਿਲਕੁਲ ਠੀਕ ਠਾਕ ਹਨ ਔਰ ਉਹ ਸਤਸੰਗ ਤੇ ਨਾਮਦਾਨ ਜਿਹੜਾ ਉਹ ਕਰਦੇ ਰਹਿਣਗੇ ਔਰ ਦਿੰਦੇ ਰਹਿਣਗੇ, ਨਾਮਦਾਨ ਸਤਸੰਗ ਕਰਦੇ ਰਹਿਣਗੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈਗਾ ਕਿ ਦੀਪ ਸਿੰਘ ਗਿੱਲ ਜੋ ਕਿ ਦੋ ਸਤੰਬਰ ਤੋਂ ਜਿਹੜਾ ਹੈਗਾ ਉਹਨਾਂ ਨੂੰ ਬਿਲਕੁਲ ਕਹਿ ਸਕਦੇ ਕਿ ਸਾਰੀਆਂ ਜੋ ਆਰ ਐਸ ਐਸ ਦੀ ਸੁਸਾਇਟੀਆਂ ਹੁੰਦੀਆਂ ਨੇ, ਰਾਧਾ ਸਵਾਮੀ ਸਤਸੰਗ ਬਿਆਸ ਸੁਸਾਇਟੀਆਂ ਨੇ, ਉਹਨਾਂ ਦੇ ਸਰਪ੍ਰਸਤ ਨਿਯੁਕਤ ਕਰ ਦਿੱਤਾ ਗਿਆ ਔਰ ਅੱਗੇ ਤੋਂ ਸਰਪ੍ਰਸਤ ਦੇ ਸਾਰੇ ਕਾਰਜ ਉਹ ਕਰਨਗੇ ਔਰ ਇਹ ਉੱਤਰਾਧਿਕਾਰੀ ਉੱਤਰਾਧਿਕਾਰੀ ਯੋਜਨਾ ਦਾ ਹਿੱਸਾ ਹੈ। ਔਰ ਇਸ ਦੇ ਨਾਲ ਹੀ ਇਹ ਵੀ ਦੱਸਿਆ ਗਿਆ ਕਿ jasdeep singh gill ਭਵਿੱਖ ਵਿੱਚ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਸੰਤ ਸਤਿਗੁਰੂ ਹੋਣਗੇ।
ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੂੰ ਨਾਮਦਾਨ ਦੇਣ ਦਾ ਅਧਿਕਾਰ ਜਿਹੜਾ ਹੈ ਉਹ ਹੋਵੇਗਾ। ਫਿਲਹਾਲ ਹੁਣ ਦੀ ਗੱਲ ਕਰੀਏ ਤਾਂ ਤਦ ਤੱਕ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਦੇ ਨਾਲ ਨਿਰਧਾਰਤ ਜਾਂ ਜੋ ਵੀ ਪ੍ਰੋਗਰਾਮ Dera Beas ਦੇ ਹੁੰਦੇ ਹਨ, ਸਤਸੰਗ ਹੁੰਦੇ ਹਨ, ਇਵੈਂਟਸ ਹੋਣ, ਕਿਤੇ ਜਾਣਾ ਆਉਣਾ, ਕਿਤੇ ਪੰਜਾਬ ਤੋਂ ਬਾਹਰ ਵੀ ਸਤਸੰਗ ਨੇ, ਵਿਦੇਸ਼ ਦੇ ਵਿੱਚ ਵੀ ਸਤਸੰਗ ਹੁੰਦੇ ਨੇ, ਤਾਂ ਭੰਡਾਰੇ ਦਾ ਇੱਕ ਸ਼ਡਿਊਲ ਜਿਹੜਾ ਹੈਗਾ ਉਹ ਚਾਰਟ ਹਰ ਸਾਲ ਜਾਰੀ ਕੀਤਾ ਜਾਂਦਾ ਹੈ ਇੱਕ ਜਨਵਰੀ ਨੂੰ। ਉਹਨਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਜੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੋ ਮੌਜੂਦਾ ਮੁਖੀ ਨੇ, ਉਹਨਾਂ ਦੇ ਨਾਲ ਹੁਣ ਦਿਖਾਈ ਦੇਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਮੌਜੂਦਾ ਮੁਖੀ ਨੇ ਤੇ ਉਹੀ ਰਹਿਣਗੇ, ਇਸ ਗੱਲ ਨੂੰ ਕਲੀਅਰ ਕਰ ਦਿੱਤਾ ਗਿਆ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਅਤੇ ਨਾਮਦਾਨ ਦਿੰਦੇ ਰਹਿਣਗੇ। ਹਾਲਾਂਕਿ ਜੋ jasdeep singh gill ਨੇ, ਉਹ ਜੋ ਸਾਰੀਆਂ ਸੁਸਾਇਟੀਆਂ ਦੇ ਸਰਪ੍ਰਸਤ ਨਿਯੁਕਤ ਕੀਤੇ ਗਏ ਨੇ, ਜੋ ਸਕਸੈਸਰ ਨਿਯੁਕਤ ਕੀਤੇ ਗਏ ਨੇ। ਹਾਲਾਂਕਿ ਕੱਲ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਕੱਲ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ, ਆ ਗੱਲ ਸਾਹਮਣੇ ਆਈ ਸੀ ਕਿ ਜੋ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਨੇ ਜਸਦੀਪ ਸਿੰਘ ਨੂੰ ਆਪਣਾ ਉੱਤਰਾਧਿਕਾਰੀ ਜੋ ਹੈ ਡੇਰਾ ਮੁਖੀ ਥਾਪ ਦਿੱਤਾ ਗਿਆ ਹੈ। ਤੇ ਹੁਣ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ, ਪਰ ਆਉਣ ਵਾਲੇ ਸਮੇਂ ਦੇ ਲਈ jasdeep singh gill ਨੂੰ ਆਪਣਾ ਉੱਤਰਾਧਿਕਾਰੀ ਯਾਨੀ ਕਿ ਸਕਸੈਸਰ ਨਿਯੁਕਤ ਕਰ ਦਿੱਤਾ ਗਿਆ। ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਰਾਜਸਥਾਨ ਦੇ ਬਾੜਮੇਰ 'ਚ ਏਅਰ ਫੋਰਸ ਦਾ ਜਹਾਜ਼ ਕ੍ਰੈਸ਼ ਹੋ ਗਿਆ ਹੈ ਤੇ ਲੜਾਕੂ ਜਹਾਜ਼ ਮਿਗ ਉਨੱਤੀ ਹਾਦਸੇ ਦਾ ਸ਼ਿਕਾਰ ਹੋਇਆ ਹੈ। ਮਿਗ ਉਨੱਤੀ ਜਹਾਜ਼ ਦੇ ਦੋਵੇਂ ਪਾਇਲਟ ਸੁਰੱਖਿਅਤ ਨੇ ਤੇ ਦੋਹਾਂ ਨੇ ਹਾਦਸੇ ਤੋਂ ਪਹਿਲਾਂ ਜੋ ਨੇ ਇਜੈਕਟ ਕਰ ਲਿਆ ਸੀ। ਰੂਟੀਨ ਪ੍ਰੈਕਟਿਸ ਦੌਰਾਨ ਆ ਹਾਦਸੇ ਦਾ ਸ਼ਿਕਾਰ ਹੋਇਆ ਹੈ ਤੇ ਮਿਗ ਉਨੱਤੀ ਸੁਨਸਾਨ ਇਲਾਕੇ 'ਚ ਡਿੱਗਿਆ ਹੈ ਤੇ ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ। ਮਿਗ ਉਨੱਤੀ ਦੇ ਤਮਾਮ ਤਸਵੀਰਾਂ, ਹਾਦਸੇ ਦਾ ਸ਼ਿਕਾਰ ਹੋਇਆ ਜੋ ਪਲੇਨ ਹੈ, ਵੇਖਿਆ ਜਾ ਸਕਦਾ ਹੈ ਕਿ ਅੱਗ ਦੀ ਚਪੇਟ 'ਚ ਆਇਆ ਹੋਇਆ ਹੈ। ਅੰਦਰ ਜੋ ਫਿਊਲ ਹੈ ਇਸ ਦੇ ਬਹੁਤ ਜ਼ਿਆਦਾ ਹੁੰਦਾ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇਹੋ ਜਿਹਾ ਕੋਈ ਹਾਦਸਾ ਵਾਪਰਦਾ ਹੈ ਤੇ ਸਭ ਤੋਂ ਪਹਿਲਾਂ ਅੱਗ ਹੀ ਲੱਗਦੀ ਹੈ, ਪਰ ਗਨੀਮਤ ਆ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਜੋ ਦੋਨੋਂ ਹੀ ਪਾਇਲਟ ਅੰਦਰ ਮੌਜੂਦ ਸੀ, ਉਹ ਸੁਰੱਖਿਅਤ ਦੱਸੇ ਜਾ ਰਹੇ ਨੇ। ਤੇ ਰਾਜਸਥਾਨ ਦੇ ਬਾੜਮੇਰ 'ਚ ਏਅਰ ਫੋਰਸ ਦਾ ਜਹਾਜ਼ ਕ੍ਰੈਸ਼ ਹੋਇਆ। ਹਾਲਾਂਕਿ ਕਾਰਨ ਕੀ ਕੁਝ ਰਹੇ, ਕਿਉਂ ਆ ਜਹਾਜ਼ ਇਸ ਹਾਦਸੇ ਦਾ ਕਾਰਨ ਹੋਇਆ, ਜਾਂਚ ਦਾ ਵਿਸ਼ਾ ਹੈ। ਤੇ ਲੜਾਕੂ ਜਹਾਜ਼ ਹੈ, ਫਾਈਟਰ ਮਿਗ ਉਨੱਤੀ ਹੈ। ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ। ਮਿਗ ਉਨੱਤੀ ਦੇ ਦੋ ਅੰਦਰ ਪਾਇਲਟ ਮੌਜੂਦ ਸੀ, ਉਹ ਦੋਵੇਂ ਹੀ ਸੁਰੱਖਿਅਤ ਦੱਸੇ ਜਾ ਰਹੇ ਨੇ। ਦੋਹਾਂ ਨੇ ਹਾਦਸੇ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਬਾਹਰ ਇਜੈਕਟ ਕਰ ਲਿਆ ਸੀ, ਯਾਨੀ ਕਿ ਪੈਰਾਸ਼ੂਟ ਅੰਦਰ ਮੌਜੂਦ ਹੁੰਦੇ ਨੇ। ਜਦੋਂ ਹੀ ਪਾਇਲਟ ਨੂੰ ਇਸ ਗੱਲ ਦੀ ਭਿਣਕ ਹੁੰਦੀ ਹੈ ਕਿ ਕੋਈ ਹਾਦਸਾ ਵਾਪਰ ਸਕਦਾ ਹੈ ਤੇ ਇਸੇ ਵਿਚਾਲੇ ਉਹ ਪੈਰਾਸ਼ੂਟ ਦੇ ਜ਼ਰੀਏ ਹੀ ਜਹਾਜ਼ ਤੋਂ ਬਾਹਰ ਨਿਕਲ ਜਾਂਦੇ ਨੇ। ਰੂਟੀਨ ਪ੍ਰੈਕਟਿਸ ਦੌਰਾਨ ਆ ਹਾਦਸੇ ਦਾ ਸ਼ਿਕਾਰ ਹੋਇਆ ਮਿਗ ਉਨੱਤੀ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸੁਨਸਾਨ ਇਲਾਕੇ 'ਚ ਹਾਲਾਂਕਿ ਜਹਾਜ਼, ਜੋ ਲੜਾਕੂ ਜਹਾਜ਼ ਹੈ, ਉਹ ਡਿੱਗਿਆ ਹੈ। ਗਨੀਮਤ ਆ ਰਹੀ ਜੇ ਕੋਈ ਰਿਹਾਇਸ਼ੀ ਇਲਾਕੇ 'ਚ ਆ ਜਹਾਜ਼ ਕ੍ਰੈਸ਼ ਹੁੰਦਾ ਹੈ ਤੇ ਹਾਦਸਾ ਹੋਰ ਵੱਡਾ ਵੀ ਵਾਪਰ ਸਕਦਾ ਸੀ, ਕਿਉਂਕਿ ਜੋ ਹੈ ਖਾਲੀ ਏਰੀਆ 'ਚ ਆ ਜਹਾਜ਼ ਕ੍ਰੈਸ਼ ਹੋਇਆ ਹੈ। ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ। ਜੋ ਜਹਾਜ਼ ਹੈ, ਅੱਗ ਦਾ ਭਾਂਬੜ ਮਚਿਆ ਹੋਇਆ ਹੈ, ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ। ਸਪੀਕਰ ਕੁਲਤਾਰ ਸੰਧਵਾਂ ਨੇ ਡੀਜੀਪੀ ਨੂੰ ਤਲਬ ਕੀਤਾ ਹੈ ਤੇ ਅੱਜ ਡੀਜੀਪੀ ਨੂੰ ਵਿਧਾਨ ਸਭਾ 'ਚ ਪੇਸ਼ ਹੋਣ ਦੇ ਜੋ ਹੁਕਮ ਨੇ ਉਹ ਦਿੱਤੇ ਗਏ ਨੇ। ਦਰਅਸਲ ਕੋਟਕਪੁਰਾ ਦੇ ਅਸਿਸਟੈਂਟ ਸਬ ਇੰਸਪੈਕਟਰ ਬੋਹੜ ਸਿੰਘ ਦੇ ਮਾਮਲੇ 'ਚ ਰਿਪੋਰਟ ਜੋ ਹੈ ਉਹ ਮੰਗੀ ਗਈ ਹੈ। ਏਐਸਆਈ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਰਿਪੋਰਟ ਮੰਗੀ ਹੈ। ਜ਼ਿਕਰਯੋਗ ਹੈ ਕਿ ਬਾਜਵਾ ਨੇ ਵੀ ਸਪੀਕਰ ਤੋਂ ਰਿਪੋਰਟ ਮੰਗੀ ਹੈ ਤੇ ਲਾਰੈਂਸ ਦਾ ਇੰਟਰਵਿਊ ਕਰਵਾਉਣ ਵਾਲੇ ਵੀ ਤਲਬ ਕੀਤੇ ਜਾਣ, ਆ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਹੋਏ ਨਜ਼ਰ ਆਏ ਸੀ। ਹਾਲਾਂਕਿ ਲਾਰੈਂਸ ਵਾਲੇ ਮਾਮਲੇ ਤੇ ਹਰਪਾਲ ਚੀਮਾ, ਜੋ ਵਿੱਤ ਮੰਤਰੀ ਨੇ, ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਆ ਜੋ ਪੂਰਾ ਮਸਲਾ ਹੈ ਆ ਕੋਰਟ ਦੇ ਅਧੀਨ ਹੈ ਤੇ ਅੱਜ ਵੇਖਣਾ ਹੋਏਗਾ ਕਿ ਡੀਜੀਪੀ ਗੌਰਵ ਯਾਦਵ ਜੋ ਅੰਦਰ ਪੇਸ਼ ਹੁੰਦੇ ਨੇ ਕਿ ਨਹੀਂ ਵਿਧਾਨ ਸਭਾ ਦੇ। ਆ ਪੂਰਾ ਮਾਮਲਾ ਕੋਟਕਪੁਰਾ ਦੇ ਇੱਕ ਅਸਿਸਟੈਂਟ ਸਬ ਇੰਸਪੈਕਟਰ ਨਾਲ ਜੁੜਿਆ ਹੋਇਆ ਹੈ। ਰਿਸ਼ਵਤ ਲੈਣ ਦਾ ਪੂਰਾ ਮਾਮਲਾ ਹੈ ਤੇ ਇਲਜ਼ਾਮ ਨੇ ਕਿ ਅਸਿਸਟੈਂਟ ਸਬ ਇੰਸਪੈਕਟਰ ਨੇ ਇੱਕ ਗੈਂਗਸਟਰ ਤੋਂ ਰਿਸ਼ਵਤ ਲਈ ਹੈ ਤੇ ਇਸ ਪੂਰੇ ਮਾਮਲੇ ਤੇ ਕੁਲਤਾਰ ਸੰਧਵਾਂ, ਜੋ ਵਿਧਾਨ ਸਭਾ ਸਪੀਕਰ ਨੇ, ਉਹਨਾਂ ਦੇ ਵੱਲੋਂ ਡੀਜੀਪੀ ਗੌਰਵ ਯਾਦਵ ਤੋਂ ਰਿਪੋਰਟ ਤਲਬ ਕੀਤੀ ਗਈ।
ਉਸ ਦਿਨ ਕਿਹੜੇ-ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ, ਜਿਹਦੇ ਤੇ ਮਤਲਬ ਐਫ ਆਈ ਆਰ ਹੋਈ ਹੈ, ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਤੇ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ ਐਫ ਆਈ ਆਰ ਨੰਬਰ ਇੱਕ ਸੌ ਅੱਸੀ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਦੇ ਸਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ।
ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ। ਯਾਦ ਰੱਖਣਗੇ, ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ, ਉਸ ਅਫਸਰ ਦੀ ਕਾਰਵਾਈ ਵਿੱਚ ਹੀ ਪਈ ਹੈ ਨਾ ਜੀ।
ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ, ਸੋ ਮੈਟਰ ਸਬ ਜੁਡਾਈਸ ਆ। ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ।
ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਏਐਸਆਈ ਜੋ ਕਿਰਿਆ ਹੈ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਏਐਸਆਈ ਬੋਹੜ ਸਿੰਘ ਉਸ ਦਾ ਨਾਮ ਹੈ ਜਿਸ ਨੂੰ ਸਸਪੈਂਡ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਦਨ 'ਚ ਮਾਮਲਾ ਉੱਠਣ ਤੋਂ ਬਾਅਦ ਆ ਕਾਰਵਾਈ ਕੀਤੀ ਗਈ ਹੈ। ਅਸਿਸਟੈਂਟ ਸਬ ਇੰਸਪੈਕਟਰ ਤੇ ਕੋਟਕਪੂਰਾ ਥਾਣੇ 'ਚ ਪੂਰਾ ਮਾਮਲਾ ਦਰਜ ਹੈ। ਡੀਜੀਪੀ ਨੂੰ ਇਸ ਮਾਮਲੇ 'ਚ ਤਲਬ ਵੀ ਕੀਤਾ ਗਿਆ ਹੈ। ਦਰਅਸਲ ਕੱਲ ਕੁਲਤਾਰ ਸੰਧਵਾਂ, ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਵੱਲੋਂ ਜ਼ੀਰੋ ਆਰ 'ਚ ਆ ਕੁਐਸਚਨ ਰੇਜ਼ ਕੀਤਾ ਗਿਆ ਸੀ, ਆ ਸਵਾਲ ਚੁੱਕਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਦਨ 'ਚ ਜਿੰਨੇ ਵੀ ਮੌਜੂਦ ਮੈਂਬਰ ਸੀ, ਐਮਐਲਏ ਸੀ, ਉਹਨਾਂ ਤੋਂ ਆ ਪੁੱਛਿਆ ਤੇ ਕਿਹਾ ਗਿਆ ਕਿ ਉਹਨਾਂ ਦੀ ਪਰਮਿਸ਼ਨ ਹੋਏ ਤੇ ਮੈਂ ਡੀਜੀਪੀ ਨੂੰ ਤਲਬ ਕਰਨਾ ਚਾਹਾਂਗਾ। ਇਸ ਦੇ ਵਿਚਾਲੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਉਸੇ ਵੇਲੇ ਉੱਠੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਖਰੜ 'ਚ ਜਿਸ ਇੰਸਪੈਕਟਰ ਦੀ ਦੇਖ ਰੇਖ 'ਚ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਰਵਾਇਆ ਗਿਆ ਸੀ, ਉਸ ਨੂੰ ਵੀ ਤਲਬ ਕੀਤਾ ਜਾਏ, ਜਿਸ ਦਾ ਜਵਾਬ ਦਿੰਦੇ ਹੋਏ ਹਰਪਾਲ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਪੂਰਾ ਜੋ ਮਾਮਲਾ ਹੈ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ, ਆ ਹਾਈ ਕੋਰਟ ਦੇ ਅਧੀਨ ਹੈ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜੋ ਏਐਸਆਈ ਦੱਸਿਆ ਜਾ ਰਿਹਾ ਹੈ, ਜਿਸ ਦੇ ਕਿ ਇਲਜ਼ਾਮ ਨੇ ਕਿ ਗੈਂਗਸਟਰ ਤੋਂ ਏਐਸਆਈ ਦੇ ਵੱਲੋਂ ਰਿਸ਼ਵਤ ਲਈ ਗਈ ਸੀ, ਬੈਂਕ 'ਚ ਆਪਣੇ ਪੈਸੇ ਟ੍ਰਾਂਸਫਰ ਕਰਵਾਏ ਗਏ ਸੀ, ਉਸ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਖੇਤੀ ਮਸਲਿਆਂ ਤੇ ਚੰਡੀਗੜ੍ਹ 'ਚ ਕਿਸਾਨਾਂ ਦੇ ਵੱਲੋਂ ਮੋਰਚਾ ਲਾ ਲਿਆ ਗਿਆ ਹੈ। ਦੱਸ ਕਿ ਸੈਕਟਰ ਚੌਂਤੀ ਤੋਂ ਮਟਕਾ ਚੌਂਕ ਤੱਕ ਪੈਦਲ ਮਾਰਚ ਕੱਢਿਆ ਗਿਆ ਕਿਸਾਨਾਂ ਦੇ ਵੱਲੋਂ ਤੇ ਮਟਕਾ ਚੌਂਕ ਤੇ ਪਹੁੰਚ ਕੇ ਖੇਤੀਬਾੜੀ ਮੰਤਰੀ ਦੇ ਵੱਲੋਂ ਮੰਗ ਪੱਤਰ ਲਿਆ ਗਿਆ ਤੇ ਇਸ ਵਿਚਾਲੇ ਕਿਸਾਨਾਂ ਦੀਆਂ ਮੰਗਾਂ ਤੇ ਨਜ਼ਰਸਾਨੀ ਕੀਤੀ ਜਾਏਗੀ, ਟੇਬਲ ਤੇ ਮੰਨਦੇ ਨੇ ਮੰਗਾਂ ਪਰ ਲਾਗੂ ਨਹੀਂ ਕਰਦੇ, ਆ ਉਗਰਾਹਾਂ ਕਹਿੰਦੇ ਹੋਏ ਨਜ਼ਰ ਆਏ। ਇਸ ਵਿਚਾਲੇ ਕਿਸਾਨਾਂ ਦੇ ਵੱਲੋਂ ਨਵੀਂ ਖੇਤੀ ਬਣਾਉਣ ਦੀ ਵੀ ਨਵੀਂ ਖੇਤੀ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਇਕੱਤੀ ਨੁਕਤਿਆਂ ਵਾਲਾ ਖੇਤੀਬਾੜੀ ਮੰਤਰੀ ਨੂੰ ਮੰਗ ਪੱਤਰ ਵੀ ਤਮਾਮ ਸੌਂਪਿਆ ਤੇ ਕੱਲ ਕਿਸਾਨਾਂ ਦੇ ਵੱਲੋਂ ਸਾਢੇ ਤਿੰਨ ਵਜੇ ਆ ਪੂਰਾ ਮਾਰਚ ਕੱਢਿਆ ਗਿਆ, ਪੈਦਲ ਮਾਰਚ ਕੱਢਿਆ ਗਿਆ। ਇੱਕ ਹਜ਼ਾਰ ਕਿਸਾਨਾਂ ਨੂੰ ਪਰਮਿਸ਼ਨ ਦਿੱਤੀ ਗਈ ਸੀ, ਪੈਦਲ ਕਿਸਾਨਾਂ ਦੇ ਵੱਲੋਂ ਮਾਰਚ ਕੱਢਿਆ ਗਿਆ। ਮਟਕਾ ਚੌਂਕ ਉੱਥੇ ਪਹੁੰਚੇ ਖੇਤੀਬਾੜੀ ਮੰਤਰੀ, ਉੱਥੇ ਪਹੁੰਚੇ ਤੇ ਜੋ ਉਗਰਾਹਾਂ ਨੇ ਉਹਨਾਂ ਦੇ ਵੱਲੋਂ ਮੰਗ ਪੱਤਰ ਸੌਂਪਿਆ ਗਿਆ ਖੇਤੀਬਾੜੀ ਮੰਤਰੀ ਨੂੰ ਤੇ ਖੇਤੀਬਾੜੀ ਮੰਤਰੀ ਖੁਦ ਮਟਕਾ ਚੌਕ ਆਏ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤੇ ਉਸ ਤੋਂ ਬਾਅਦ ਜੋ ਚੰਡੀਗੜ੍ਹ ਪ੍ਰਸ਼ਾਸਨ ਹੈ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜੋ ਸੀਟੀਯੂ ਦੀਆਂ ਬੱਸਾਂ ਨੇ ਉਸ 'ਚ ਕਿਸਾਨ ਬੈਠੇ ਤੇ ਉਹਨਾਂ ਨੂੰ ਮੁੜ ਤੋਂ ਚੌਂਤੀ ਸੈਕਟਰ, ਜਿੱਥੇ ਦੁਸਹਿਰਾ ਗਰਾਊਂਡ ਹੈ, ਉੱਥੇ ਕਿਸਾਨਾਂ ਨੂੰ ਛੱਡ ਦਿੱਤਾ ਗਿਆ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਕੱਲ ਕਿਸਾਨਾਂ ਦੇ ਵੱਲੋਂ ਆ ਪੂਰਾ ਰੋਸ ਮਾਰਚ ਕੱਢਿਆ ਗਿਆ ਤੇ ਮੰਗ ਪੱਤਰ ਸੌਂਪ ਕੇ ਕਿਸਾਨ ਵਾਪਸ ਦੁਸਹਿਰਾ ਗਰਾਊਂਡ ਪਰਤ ਗਏ।
ਬੜੇ ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਨੂੰ ਤੁਸੀਂ ਆਪਣੇ ਪਿੰਡੇ ਤੇ ਵੀ ਹੰਡਾਇਆ ਔਰ ਕਿਸਾਨ ਜਿਹੜੀਆਂ ਮੰਗਾਂ ਕਿਸਾਨੀ ਦੀਆਂ ਉਹਨਾਂ ਨੂੰ ਸਰਕਾਰਾਂ ਦੇ ਅੱਗੇ ਵੀ ਰੱਖਿਆ। ਇਸੇ ਤਰ੍ਹਾਂ ਮਜ਼ਦੂਰ ਯੂਨੀਅਨ ਦੇ ਸਰਦਾਰ ਲਛਮਣ ਸਿੰਘ ਜੀ ਸੇਵੇਵਾਲਾ ਸਾਹਿਬ, ਠੀਕ ਹੈ, ਸੰਘਰਸ਼ ਕਰਨ ਨੂੰ ਕਿਸੇ ਦਾ ਵੀ ਜੀ ਨਹੀਂ ਕਰਦਾ ਹੁੰਦਾ। ਜਦੋਂ ਉਹ ਮੰਗਾਂ ਦੀ ਸਰਕਾਰਾਂ ਤੱਕ ਪਹੁੰਚਾਉਣ ਦੀ ਲੋੜ ਪੈਂਦੀ ਹੈ, ਕੋਈ ਵਜ੍ਹਾ ਬਣ ਜਾਂਦੀ ਹੈ, ਤੋ ਮੈਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਮੈਂ ਆਪਣੇ ਵੱਲੋਂ, ਚਾਹੇ ਮੈਂ ਮਾਨ ਸਾਹਿਬ ਦੀ ਸਰਕਾਰ 'ਚ ਖੇਤੀਬਾੜੀ ਮੰਤਰੀ ਹਾਂ, ਪਰ ਮੇਰੇ ਕਿਸਾਨ ਤੇ ਮਜ਼ਦੂਰ ਭਰਾ ਇਹਨਾਂ ਦੇ ਆਗੂ ਵੀ ਜਾਣਦੇ ਆ ਕਿ ਮੈਂ ਇਹਨਾਂ ਵਿੱਚੋਂ ਹੀ ਲੰਘਿਆ ਤੇ ਇਹਨਾਂ ਗੱਲਾਂ ਨੂੰ ਵੀ ਜਾਣਦਾ ਹੈ। ਔਰ ਅੱਜ ਦਾ ਜੋ ਮੈਮੋਰੈਂਡਮ ਮੰਗ ਪੱਤਰ ਦੋਨਾਂ ਜਥੇਬੰਦੀਆਂ ਨੇ ਦਿੱਤਾ ਹੈ, ਉਹਨਾਂ ਨੂੰ ਆਪਣੀ ਸਰਕਾਰ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਦੂਸਰੇ ਸਾਰੇ ਨੁਮਾਇੰਦਿਆਂ ਕੋਲੇ ਪੇਸ਼ ਕਰਕੇ, ਇਹਨਾਂ ਤੇ ਨਜ਼ਰਸਾਨੀ ਕਰਕੇ ਇਹਨਾਂ ਸਾਰੀਆਂ ਜੋ ਇਹਨਾਂ ਨੇ ਆਪਣੀਆਂ ਮੰਗਾਂ ਦਿੱਤੀਆਂ, ਇਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਰਕਾਰ ਦੇ ਪੇਸ਼ ਕਰੂੰਗਾ ਔਰ ਮੈਂ ਤੁਹਾਡਾ ਵਕੀਲ ਬਣ ਕੇ ਤੁਹਾਡੀ ਸਾਰੀ ਗੱਲ ਉਹਨਾਂ ਅੱਗੇ ਰੱਖੂੰਗਾ।
ਉਹ ਕਹਿੰਦਾ ਮੈਂ ਵਕਾਲਤ ਕਰੂੰਗਾ ਤੁਹਾਡੀ, ਤੁਹਾਡੀਆਂ ਵਾਜਬ ਮੰਗਾਂ ਤੇ ਮੈਂ ਖੜ ਕੇ ਵਕਾਲਤ ਕਰੂੰਗਾ। ਜਿਹੜਾ ਸ਼ਬਦ ਉਹਨਾਂ ਨੇ ਕਿਹਾ ਬਹੁਤ ਪੋਜ਼ਿਟਿਵ ਹੈ, ਚੰਗੀ ਗੱਲ ਹੈ। ਜੇ ਕੋਈ ਸਰਕਾਰ ਦਾ ਨੁਮਾਇੰਦਾ, ਖੇਤੀਬਾੜੀ ਖਾਸ ਕਰਕੇ ਮੰਤਰੀ, ਇਹ ਗੱਲ ਕਹਿੰਦਾ ਹੈ ਵੀ ਤੁਹਾਡੀਆਂ ਮੰਗਾਂ ਤੇ ਮੈਂ ਵਕਾਲਤ ਕਰੂੰਗਾ, ਸਾਨੂੰ ਹੋਰ ਕੀ ਚਾਹੀਦਾ? ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੰਗ ਪੱਤਰ ਸਰਕਾਰ ਦੇ ਵਿੱਚ ਵਿਚਾਰਿਆ ਜਾਵੇ। ਜਿਹੜੇ ਸਰਕਾਰ ਦੇ ਨੁਮਾਇੰਦੇ, ਵਜ਼ੀਰ ਜਾਂ ਮੰਤਰੀ, ਐਮਐਲਏ ਇਹਨੂੰ ਵਾਜਬ ਮੰਨਦੇ ਨੇ, ਉਹਨਾਂ ਮੰਗਾਂ ਤੇ ਉਹ ਕਿਉਂ ਨਾ ਸਾਡੀ ਵਕਾਲਤ ਕਰਨ, ਕਿਉਂਕਿ ਇਹ ਸਾਡਾ ਕੱਲਿਆਂ ਦਾ ਇਸ਼ੂ ਨਹੀਂ, ਤੁਹਾਡਾ ਵੀ ਹੈ, ਸਾਡਾ ਵੀ ਹੈ, ਸਾਰਿਆਂ ਦਾ ਹੈ। ਇਹ ਅਨਾਜ ਦਾ ਮਸਲਾ, ਜ਼ਮੀਨਾਂ ਦਾ ਮਸਲਾ।
ਕਦੋਂ ਤੱਕ ਇੰਤਜ਼ਾਰ ਕਰੋਗੇ?
ਹੈ ਜੀ,
ਇੰਤਜ਼ਾਰ ਕਦੋਂ ਤੱਕ ਕਰੋਗੇ?
ਅਸੀਂ ਵੇਟ ਤਾਂ ਦੇਖੋ, ਅੱਜ ਅਸੀਂ ਉਰੇ ਆ, ਕੱਲ ਨੂੰ ਵੀ ਇੱਥੇ ਆ ਤੇ ਪਰਸੋਂ ਨੂੰ ਵੀ ਅਸੀਂ ਇੱਥੇ ਆ।
ਸਾਹਮਣੇ ਦੇਖੋ।
ਅਸੀਂ ਇੰਤਜ਼ਾਰ ਕਰਤੀ ਹੈ ਜੀ। ਇਹ ਸਾਰੇ ਪ੍ਰੋਗਰਾਮਾਂ ਦਾ ਤੈਅ ਕਰਕੇ ਜਦੋਂ ਅਸੀਂ ਬੈਠਾਂਗੇ, ਅਸੀਂ ਅੱਜ ਦੀ ਵੀ ਕੱਲ ਨੂੰ ਸਟੇਜ ਚਲਾਵਾਂਗੇ, ਦਿਨ 'ਚ ਗੱਲਾਂ ਹੋਣਗੀਆਂ, ਪਰਸੋਂ ਨੂੰ ਸੈਸ਼ਨ ਦੇ ਵਿੱਚ ਕੀ ਹੁੰਦਾ ਉਹਦੇ ਬਾਰੇ ਵਿਚਾਰ ਕਰਕੇ ਕੱਲ ਨੂੰ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਸ਼ਾਮ ਨੂੰ ਜਿਹੜਾ ਸਾਡਾ ਐਨਾਲਿਸਿਸ ਬਣੂਗਾ ਉਹਦਾ ਅਸੀਂ ਐਲਾਨ ਕਰਾਂਗੇ ਪੰਜ ਤਰੀਕ ਨੂੰ ਸਟੇਜ।
ਚੰਡੀਗੜ੍ਹ ਦੇ ਸੈਕਟਰ ਚੌਂਤੀ 'ਚ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਤੇ ਰਾਤ ਨੂੰ ਵੀ ਕਿਸਾਨ ਡਟੇ ਹੋਏ ਨੇ। ਪੰਜ ਸਤੰਬਰ ਤੱਕ ਕਿਸਾਨਾਂ ਦਾ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ।
ਚੰਡੀਗੜ੍ਹ ਦੇ ਸੈਕਟਰ ਚੌਂਤੀ 'ਚ ਕਿਸਾਨਾਂ ਦੇ ਧਰਨੇ ਦੌਰਾਨ ਅੱਜ ਦੂਜੀ ਰਾਤ ਪੈ ਗਈ ਹੈ। ਕੱਲ ਕਿਸਾਨ ਚੰਡੀਗੜ੍ਹ ਦੇ ਸੈਕਟਰ ਚੌਂਤੀ 'ਚ ਪਹੁੰਚੇ ਸੀ, ਅੱਜ ਵਿਧਾਨ ਸਭਾ ਵੱਲ ਕੂਚ ਕੀਤਾ, ਚੰਡੀਗੜ੍ਹ ਦੀਆਂ ਸੜਕਾਂ ਤੇ ਪ੍ਰਦਰਸ਼ਨ ਕੀਤਾ।
ਮਟਕਾ ਚੌਂਕ ਤੱਕ ਕਿਸਾਨ ਗਏ, ਖੇਤੀਬਾੜੀ ਮੰਤਰੀ ਨੇ ਉਹਨਾਂ ਤੋਂ ਮੰਗ ਪੱਤਰ ਲਿਆ ਤੇ ਹੁਣ ਕਿਸਾਨ ਵਾਪਸ ਆ ਕੇ ਫਿਰ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਮੇਲਾ ਗਰਾਊਂਡ ਦੇ ਵਿੱਚ ਆ ਕੇ ਫਿਰ ਡਟ ਗਏ ਨੇ। ਇਹ ਤਸਵੀਰਾਂ ਨੇ ਜੀ, ਕਿਸਾਨ ਇਸ ਵੇਲੇ ਆਰਾਮ ਫਰਮਾ ਰਹੇ ਨੇ, ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ, ਪਰ ਜ਼ਿਆਦਾਤਰ ਕਿਸਾਨ ਕਿਉਂਕਿ ਪੂਰਾ ਦਿਨ ਅੱਜ ਚੰਡੀਗੜ੍ਹ ਦੀਆਂ ਸੜਕਾਂ ਤੇ ਪ੍ਰਦਰਸ਼ਨ ਕਰਦੇ ਰਹੇ ਨੇ, ਸੰਘਰਸ਼ ਕਰਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਸਾਨ ਹੁਣ ਵਾਪਸ ਚੰਡੀਗੜ੍ਹ ਦੇ ਸੈਕਟਰ ਚੌਂਤੀ ਵਾਲੇ ਇਸ ਗਰਾਊਂਡ ਦੇ ਵਿੱਚ ਵਾਪਸ ਆ ਗਏ ਨੇ। ਉਹੀ ਜਿਹੜੀਆਂ ਤਸਵੀਰਾਂ ਹਮੇਸ਼ਾ ਤੋਂ ਦਿਖਾਉਂਦੇ ਰਹੇ ਆ, ਟਰਾਲੀ ਨੁਮਾ ਘਰ, ਇਹ ਛੋਟੇ ਕੈਂਟਰ ਕਹਿ ਲਓ, ਇਹਨਾਂ ਦੇ ਵਿੱਚ ਕਮਰੇ ਬਣਾਏ ਗਏ ਨੇ। ਉਸੇ ਤਰ੍ਹਾਂ ਇੱਥੇ ਕਿਸਾਨਾਂ ਦੇ ਇਸ ਮੋਰਚੇ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਅੱਗੇ ਲੈ ਚੱਲਦੇ ਹਾਂ, ਦੂਰ ਦੂਰ ਤੱਕ ਤੁਹਾਨੂੰ ਇਸੇ ਤਰ੍ਹਾਂ ਟਰਾਲੀਆਂ ਨਜ਼ਰ ਆਉਣਗੀਆਂ। ਤਾਂ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਅੱਗੇ ਤੁਹਾਨੂੰ ਹੋਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਦੋਂ ਬਾਹਰ ਮੋਰਚਾ ਲਾਉਣਾ ਹੋਵੇ ਖੁੱਲੇ ਅਸਮਾਨ ਦੇ ਥੱਲੇ, ਤਾਂ ਸਾਰੇ ਪ੍ਰਬੰਧ ਇਸੇ ਤਰ੍ਹਾਂ ਖੁੱਲੇ ਅਸਮਾਨ ਥੱਲੇ ਹੀ ਕਰਨੇ ਪੈਂਦੇ ਨੇ। ਆਹ ਦੇਖੋ, ਜਦੋਂ ਕੋਈ ਸੁਨੇਹਾ ਦੇਣਾ, ਭਾਸ਼ਣ ਹੋਣਾ ਜਾਂ ਫਿਰ ਨਾਅਰੇ ਲੱਗਣੇ ਨੇ, ਤਾਂ ਉਹਦੇ ਲਈ ਸਪੀਕਰ ਗੱਡੀਆਂ ਤੇ ਝੰਡੀਆਂ ਲੱਗੀਆਂ ਹੋਈਆਂ ਨੇ ਔਰ ਇੱਧਰ ਪ੍ਰਸ਼ਾਦਾ ਪਾਣੀ ਚੱਲ ਰਿਹਾ। ਤਾਂ ਜਿਵੇਂ ਸੰਗਤ ਜਿੰਨੀ ਗਿਣਤੀ 'ਚ ਉਸੇ ਹਿਸਾਬ ਨਾਲ ਪ੍ਰਸ਼ਾਦੇ ਬਣਦੇ ਨੇ। ਤਾਂ ਇਹ ਤਸਵੀਰਾਂ ਦੇਖੋ, ਬੇਸ਼ੱਕ ਇੱਥੇ ਸਹੂਲਤਾਂ ਘੱਟ ਹੋਣ, ਪਰ ਕਿਉਂਕਿ ਸਰਵਾਈਵਲ ਜ਼ਰੂਰੀ ਹੈ। ਜਦੋਂ ਸੰਘਰਸ਼ ਦੇ ਟਾਈਮ ਤੇ ਜਦੋਂ ਸੰਘਰਸ਼ ਆ ਪੈਂਦਾ ਤਾਂ ਫਿਰ ਇਸੇ ਤਰ੍ਹਾਂ ਰਾਤਾਂ ਵੀ ਕੱਟਣੀਆਂ ਪੈਂਦੀਆਂ। ਲੰਗਰ ਪ੍ਰਸ਼ਾਦਾ ਇੱਥੇ ਚੱਲ ਰਿਹਾ। ਇੱਧਰ ਲੱਗਦਾ ਹੈ ਕਿ ਜ਼ਿਆਦਾਤਰ ਕਿਸਾਨਾਂ ਨੇ ਆਪਦਾ ਲੰਗਰ ਪ੍ਰਸ਼ਾਦਾ ਛਕ ਲਿਆ, ਉਹ ਆਰਾਮ ਫਰਮਾ ਰਹੇ ਨੇ। ਪਰ ਅਸੀਂ ਦੇਖੋ ਘਰਾਂ ਦੇ ਵਿੱਚ ਮੌਸਮ ਬਦਲਦਾ ਹੈ, ਗਰਮੀ ਸਰਦੀ ਸਾਨੂੰ ਦਿੱਕਤ ਆਉਂਦੀ ਹੈ, ਪਰ ਹੁਣ ਬੇਸ਼ੱਕ ਜਿੰਨੀ ਮਰਜ਼ੀ ਗਰਮੀ ਹੋਵੇ, ਮੱਛਰ ਹੋਵੇ, ਪਰ ਇਹ ਇਸੇ ਤਰ੍ਹਾਂ ਖੁੱਲੇ ਮੈਦਾਨ ਦੇ ਵਿੱਚ ਰਾਤ ਕੱਟਣੀ ਆ। ਤਾਂ ਇਹ ਟਰਾਲੀ ਨੁਮਾ ਜਿਹੜਾ ਕਮਰਾ ਵੱਖ-ਵੱਖ ਪਿੰਡਾਂ ਤੋਂ ਜਿੱਥੋਂ ਜਿੱਥੋਂ ਇਹ ਗੁਰਦਾਸਪੁਰ ਦੀ ਟਰਾਲੀ ਹੈ, ਤਾਂ ਇਹ ਤਸਵੀਰਾਂ ਤੁਹਾਨੂੰ ਇੱਧਰ ਲੈ ਚੱਲਦੇ ਆ। ਇਹ ਇੱਕ ਵੱਡੀ ਟਰਾਲੀ ਦੇ ਪਿੱਛੇ ਇੱਕ ਹੋਰ ਟਰਾਲੀ ਪਾਈ ਹੋਈ ਹੈ, ਇਹ ਵੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਦੂਜੇ ਪਾਸੇ ਇੱਧਰ ਆਰਾਮ ਵੀ ਟਰਾਲੀਆਂ ਦੇ ਵਿੱਚ ਫਰਮਾਇਆ ਜਾ ਰਿਹਾ ਔਰ ਅਗਲੇ ਪਾਸੇ ਪ੍ਰਸ਼ਾਦਾ ਚੱਲ ਰਿਹਾ, ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ ਔਰ ਪ੍ਰਸ਼ਾਦਾ ਛਕਿਆ ਜਾ ਰਿਹਾ। ਉਹ ਤਸਵੀਰਾਂ ਤੁਹਾਡੇ ਸਾਹਮਣੇ, ਬੀਬੀਆਂ ਲੱਗੀਆਂ ਹੋਈਆਂ ਨੇ, ਲੰਗਰ ਤਿਆਰ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਕਿਸਾਨ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾ ਸਕੇ। ਇਹ ਤਸਵੀਰਾਂ ਤੁਹਾਨੂੰ ਬੀਬੀਆਂ ਵੀ ਨਜ਼ਰ ਆਉਣਗੀਆਂ, ਤੁਹਾਨੂੰ ਨੌਜਵਾਨ ਨਜ਼ਰ ਆਉਣਗੇ, ਬਜ਼ੁਰਗ ਨਜ਼ਰ ਆਉਣਗੇ, ਹਰ ਉਹ ਇਨਸਾਨ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਜਾਂ ਫਿਰ ਇਸ ਸੰਘਰਸ਼ ਦੇ ਨਾਲ ਜੁੜਿਆ ਹੋਇਆ, ਉਹ ਤੁਹਾਨੂੰ ਫਿਲਹਾਲ ਇੱਥੇ ਨਜ਼ਰ ਆਏਗਾ।
ਸ਼ੰਭੂ ਬਾਰਡਰ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ। ਸੁਪਰੀਮ ਕੋਰਟ ਦੇ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਆ ਕਮੇਟੀ ਦਾ ਗਠਨ ਕੀਤਾ ਗਿਆ ਹੈ ਤੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ 'ਚ ਕੱਲ ਆ ਸੁਣਵਾਈ ਹੋਈ ਸੀ ਤੇ ਇਸ ਵਿਚਾਲੇ ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਕਿਸਾਨਾਂ ਦੇ ਮੁੱਦਿਆਂ ਦਾ ਹੱਲ ਨਿਕਲੇਗਾ, ਕਿਸਾਨਾਂ ਦੇ ਮੁੱਦਿਆਂ ਦਾ ਸਿਆਸੀਕਰਨ ਨਾ ਹੋਵੇ। ਕਿ ਸੁਪਰੀਮ ਕੋਰਟ ਦੇ ਵੱਲੋਂ ਤਮਾਮ ਟਿੱਪਣੀਆਂ ਕੀਤੀਆਂ ਗਈਆਂ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਕਿਸਾਨ ਵੀ ਸਿਆਸੀ ਦਲਾਂ ਤੋਂ ਦੂਰ ਰਹਿਣ। ਕਮੇਟੀ ਕਿਸਾਨਾਂ ਨੂੰ ਬਾਰਡਰ ਤੋਂ ਟਰੈਕਟਰ ਹਟਾਉਣ ਦੀ ਅਪੀਲ ਕਰੇਗੀ। ਉਮੀਦ ਹੈ ਕਿਸਾਨ ਕਮੇਟੀ ਦੀ ਗੱਲ ਸੁਣਨਗੇ ਤੇ ਸੜਕਾਂ ਤੋਂ ਹਟਣਗੇ। ਇਸ ਨਾਲ ਆਮ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਪੰਜਾਬ, ਹਰਿਆਣਾ ਤੇ ਡੀਜੀਪੀ ਤੇ ਮੁੱਖ ਸਕੱਤਰ ਕਮੇਟੀ ਦੀ ਮਦਦ ਕਰਨਗੇ। ਸੁਪਰੀਮ ਕੋਰਟ ਦੇ ਵੱਲੋਂ ਬਣਾਈ ਹਾਈ ਪਾਵਰ ਕਮੇਟੀ ਹੈ ਤੇ ਟੋਟਲ ਇਸ ਕਮੇਟੀ ਦੇ ਪੰਜ ਚੇਅਰਪਰਸਨ ਨਿਯੁਕਤ ਕੀਤੇ ਗਏ ਨੇ। ਉਹਨਾਂ ਚੋਂ justice Nawab Singh, retired former ਜੱਜ of Punjab and Haryana High Court, ਦੂਜਾ B S Sandhu, former D G P Haryana ਤੇ ਇਸ ਦੇ ਵਿਚਾਲੇ ਦਵਿੰਦਰ ਸ਼ਰਮਾ ਐਕਸਪਰਟ ਨੇ। ਚੌਥਾ ਨਾਮ ਹੈ professor Ranjit Singh Ghuman, Professor of Eminence at Guru Nanak Dev University, Amritsar. Doctor Sukhpal Singh, agricultural economist, Punjab Agriculture University, Ludhiana, special invitee. Baldev Singh Kamboj, Vice Chancellor, Haryana Agriculture University, Hisar ਤੇ ਆ ਤਮਾਮ ਜੋ ਨੇ ਨਾਮ ਸੁਪਰੀਮ ਕੋਰਟ ਦੇ ਵੱਲੋਂ ਇਸ ਕਮੇਟੀ 'ਚ ਸ਼ਾਮਲ ਕੀਤੇ ਗਏ ਨੇ।
दोनों फोरम मीटिंग करेंगे और उसके बाद ऑफिशियली हम लोग बोल सकेंगे कि इसमें क्या सही है, क्या गलत है, जो भी होगा उसके बारे में। जो देखिए, जहां तक रास्ता खोलने का सवाल है, तेरह फरवरी से पहले हरियाणा सरकार ने बंद किया था। अब ये हमारी रिट नहीं है, उदय प्रताप सिंह वर्सेस हरियाणा सरकार है, हमारा इसमें कोई लेना देना नहीं। और इस तरफ से जो पंजाब में है, कोई भी ट्रैक्टर ट्रॉली रास्ते में नहीं आ रहा है, रास्ता पूरी तरह खुला है। अब दीवार वाली सरकार को बोलने का जरूरत है कि वो दीवार खोले और आम जनता की मुश्किल का हल करे। जहां तक किसानों के मुद्दे का सवाल है, जो बात सरकार सीधा करके हल नहीं करा सकी, वो कमेटी कैसे करवा देगी? मेरी व्यक्तिगत राय है, कमेटियां मसलों को ठंडे बस्ते में डालने के लिए होती हैं और मसलों को, आंदोलन को खत्म कराने के लिए होती हैं।
ਕੱਲ ਪ੍ਰਗਟ ਸਿੰਘ ਦੇ ਵੱਲੋਂ ਮਾਈਨਿੰਗ ਦਾ ਮੁੱਦਾ ਪੰਜਾਬ ਵਿਧਾਨ ਸਭਾ 'ਚ ਚੁੱਕਿਆ ਗਿਆ। ਪ੍ਰਗਟ ਸਿੰਘ ਨੇ ਕਿਹਾ ਕਿ ਮੇਰੇ ਇਲਾਕੇ 'ਚ ਸੱਤਰ ਸੱਤਰ ਫੁੱਟ ਡੂੰਘੀ ਮਾਈਨਿੰਗ ਹੋਈ ਹੈ। ਮਾਈਨਿੰਗ ਮੰਤਰੀ ਦੇ ਕੋਲ ਮੁੱਦਾ ਚੁੱਕਿਆ ਗਿਆ ਤੇ ਹੱਲ ਨਹੀਂ ਹੋਇਆ ਤੇ ਆਫੀਸਰ ਤੇ ਮਾਈਨਿੰਗ ਵਿਭਾਗ ਮਾਫੀਆ ਦੇ ਨਾਲ ਰਲਿਆ ਹੋਇਆ ਹੈ, ਪ੍ਰਗਟ ਸਿੰਘ ਕਹਿੰਦੇ ਹੋਏ ਨਜ਼ਰ ਆਏ। ਤੇ ਮੁੱਖ ਮੰਤਰੀ ਨੇ ਪ੍ਰਗਟ ਸਿੰਘ ਨੂੰ ਇਸ ਦਾ ਜਵਾਬ ਦਿੱਤਾ ਤੇ ਸੀਐਮ ਨੇ ਕਿਹਾ ਹੈ ਕਿ ਮੇਰੇ ਨਾਲ ਚੱਲਿਓ, ਤੁਰੰਤ ਹੱਲ ਹੋਵੇਗਾ। ਗੰਦਲਾ ਪਾਣੀ ਤੇ ਚੌਗਿਰਦਾ ਬਚਾਉਣਾ ਵੱਡੇ ਮੁੱਦੇ ਨੇ, ਸੀਐਮ ਭਗਵੰਤ ਮਾਨ ਕਹਿੰਦੇ ਨਜ਼ਰ ਆਏ।
ਲੇਕਿਨ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਦਰਿਆ ਵੀ ਨਹੀਂ ਵਗਦਾ, ਲੇਕਿਨ ਉੱਥੇ ਮਾਈਨਿੰਗ ਜਿਹੜੀ ਆ, ਸੀਐਮ ਸਾਹਿਬ ਵੀ ਉੱਥੇ ਰਹਿੰਦੇ ਹੈਗੇ ਜਾ ਕੇ। ਅਸਲੀ ਗੱਲ ਹੈ, ਇੱਕ ਦਿਨ ਮੇਰਾ ਮਨ ਬਣਿਆ ਸੀ ਵੀ ਜਾ ਕੇ ਇਹਨਾਂ ਨੂੰ ਮਿਲਾਂ ਤੇ ਇਹਨਾਂ ਨੂੰ ਕਵਾਂ ਵੀ ਆਜੋ, ਮੈਂ ਪੋਲਿਟਿਕਸ ਨਹੀਂ ਕਰਨੀ ਚਾਹੁੰਦਾ, ਲੇਕਿਨ ਆਜੋ ਆਪਾਂ ਐਨਵਾਇਰਮੈਂਟ ਦੀ ਗੱਲ ਕਿਤੇ ਕਰਕੇ ਦੇਖ ਲਈਏ। ਸੱਤਰ ਸੱਤਰ ਫੁੱਟ ਸਪੀਕਰ ਸਾਹਿਬ, ਸੱਤਰ ਫੁੱਟ ਉੱਥੇ ਮਾਈਨਿੰਗ ਹੋ ਰਹੀ ਆ ਔਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਨਾਲ ਪੁਲਿਸ ਰਲੀ ਹੋਈ ਆ, ਨਾਲ ਸਿਵਲ ਐਡਮਿਨਿਸਟ੍ਰੇਸ਼ਨ ਰਲੀ ਹੋਈ ਆ, ਨਾਲ ਮਾਈਨਿੰਗ ਡਿਪਾਰਟਮੈਂਟ ਰਲਿਆ ਹੋਇਆ। ਔਰ ਮੈਂ ਮੰਤਰੀ ਸਾਹਿਬ ਨੂੰ ਇੱਥੇ ਬਹਿ ਕੇ, ਮੈਨੂੰ ਕਹਿੰਦੇ ਵੀ ਅੱਜ ਹੀ ਹੋ ਜੂ, ਲੇਕਿਨ ਉਹਦੇ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ ਆ, ਕੰਮ ਉੱਥੇ ਦਾ ਉੱਥੇ ਹੀ ਖੜਾ। ਜੇ ਸਰ ਬੇਸਿਕਲੀ ਗੱਲ ਇੰਨੀ ਕੁ ਆ, ਆਪਣੀ ਬਦਨਾਮੀ ਸਭ ਦੀ ਹੋ ਰਹੀ ਆ। ਕਈ ਵਾਰੀ ਭੁਲੇਖਾ ਹੁੰਦਾ ਸਰਕਾਰ ਨੂੰ ਵੀ ਇਹ, ਕਿਉਂਕਿ ਸਮਾਂ ਲੰਘ ਜਾਣਾ, ਸਮਾਂ ਕਿਸੇ ਲਈ ਰੁਕਦਾ ਨਹੀਂ ਹੈ। ਜਿਹੜੇ ਪਹਿਲਾਂ ਵੀ ਚੀਫ ਮਿਨਿਸਟਰ ਆਏ ਸੀ, ਕਈ ਵਾਰੀ ਪੰਜ ਪੰਜ ਵਾਰੀ ਦੇ ਚੀਫ ਮਿਨਿਸਟਰ ਵੀ ਬਹੁਤ ਕੁਝ ਸੋਚਦੇ ਸੀਗੇ, ਲੇਕਿਨ ਸਮਾਂ ਲੰਘ ਗਿਆ ਔਰ ਉਹ ਗੱਲ ਜਿਹੜੀ ਅੱਜ ਸਾਰਿਆਂ ਦੇ ਪੰਜਾਬ ਦੇ ਸਾਹਮਣੇ ਆਪਣੇ ਸਾਰਿਆਂ ਦੇ ਗਲ 'ਚ ਲਟਕਦੀ ਆ ਕਿ ਇਹ ਸਾਰੇ ਪੋਲੀਟੀਸ਼ੀਅਨ ਜਿਹੜੇ ਆ, ਇਹ ਇੱਕੋ ਜਿਹੇ ਹੀ ਆ।
ਤੋਂ ਪਚੱਤਰ ਪਰਸੈਂਟ ਪਾਣੀ ਜਿਹੜਾ ਉਹ ਨਹਿਰੀ ਪਾਣੀ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਆ, ਜੋ ਕਿ ਸੋਲਾਂ ਮਾਰਚ ਜਿਸ ਦਿਨ ਓਥ ਲਈ ਸੀ ਸਪੀਕਰ ਸਾਹਿਬ, ਉਸ ਦਿਨ ਇੱਕੀ ਪਰਸੈਂਟ ਸੀਗੇ। ਮੇਰੇ ਸੈਕਟਰੀ ਬੈਠੇ ਨੇ, ਮੇਰੇ ਸਾਰੇ ਅਫਸਰ ਬੈਠੇ ਨੇ, ਮੈਂ ਡਾਟਾ ਦੇ ਸਕਦਾ ਤੁਹਾਨੂੰ। ਸੋ ਨਾਲ ਦੀ ਨਾਲ ਜਿਸ ਤਰ੍ਹਾਂ ਗੱਲ ਬੁੱਢੇ ਨਾਲੇ ਦੀ ਵੀ ਚੱਲੀ ਹੈ, ਸੈਂਟਰ ਨਾਲ ਰਿਲੇਟਡ ਬਹੁਤ ਵੱਡੀ ਸਕੀਮ ਹੈ। ਪਹਿਲਾਂ ਸ਼ੇਖਾਵਤ ਜੀ ਆਏ, ਮੈਂ ਲੈ ਗਿਆ ਉੱਥੇ, ਹਾਂ ਜੀ ਇਹ ਤਾਂ ਹੋਣਾ ਚਾਹੀਏ, ਇਹ ਤਾਂ ਹੋਣਾ ਚਾਹੀਏ। ਸੈਂਟਰ ਜਦੋਂ ਆਉਂਦਾ ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ। ਅਸੀਂ ਇਸ ਗੱਲ ਦੇ ਬਿਲਕੁਲ ਹੱਕ 'ਚ ਹਾਂ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਨੌ ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਿਹਾ, ਕਿਉਂਕਿ ਕੱਲਾ ਲੁਧਿਆਣੇ ਤੋਂ ਨਹੀਂ, ਜਿਹੜਾ ਸਤਲੁਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ। ਕਸੂਰ ਵੀ ਉਹਨਾਂ ਨੇ, ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਹਦੇ ਇਹਦੇ ਕਿਨਾਰੇ ਲਾ ਰੱਖੀਆਂ ਨੇ।